ਔਰ ਅੱਜ ਉਹਨਾਂ ਨੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਿਆ ਵਾ।
ਤਾਂ ਜੋ ਸਮਾਜ ਦੇ ਵਿੱਚ ਹੋ ਰਿਹਾ ਧੱਕਾ, ਚਾਹੇ ਉਹ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤਾ ਜਾ ਰਿਹਾ ਹੈ।
ਭਾਵਾਧਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਨੂੰ ਮਾਣ ਅਤੇ ਸਨਮਾਨ ਦੀ ਕਦੇ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ।
ਸਾਰਿਆਂ ਵੱਲੋਂ ਵਿਸ਼ਵਾਸ ਦਿਵਾਉਣਾ ਭਾਰਤੀ ਵਾਲਮੀਕੀ ਧਰਮ ਸਮਾਜ ਨੂੰ ਕਿ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਲੜਾਈ ਹੈ, ਉਸ ਲੜਾਈ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਨਰੇਸ਼ ਧੀਂਗਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਕੌਂਸਲਰ ਸਾਹਿਬਾਨ ਵੱਲੋਂ, ਕਿਸੇ ਰਾਜਨੀਤਿਕ ਲੀਡਰ ਵੱਲੋਂ ਕੀਤਾ ਜਾ ਰਿਹਾ, ਉਹਦੇ ਖਿਲਾਫ ਅਸੀਂ ਗੱਜ ਵੱਜ ਕੇ ਆਵਾਜ਼ ਬੁਲੰਦ ਕਰਾਂਗੇ।
ਸਮਾਜ ਵਿੱਚ ਫੈਲੀਆਂ ਹੋਈਆਂ ਬੁਰਾਈਆਂ ਨੂੰ ਦੂਰ ਕਰਨ ਦੇ ਲਈ ਲੁਧਿਆਣਾ ਮਾਤਾ ਰਾਣੀ ਚੌਂਕ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਟ ਨਰੇਸ਼ ਧੀਂਗਾਨ ਦੀ ਅਗਵਾਈ ਦੇ ਵਿੱਚ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਬੁਰਾਈਆਂ ਨੂੰ ਦੂਰ ਕਰਨ ਦੇ ਲਈ ਸਾਡਾ ਸੰਗਠਨ ਲੰਬੇ ਸਮੇਂ ਤੋਂ ਸਮਾਜ ਦੇ ਲੋਕਾਂ ਦੀ ਸੇਵਾ ਕਰ ਰਿਹਾ। ਭਾਵੇਂ ਲੜਾਈ ਮੌਜੂਦਾ ਸਰਕਾਰ ਜਾਂ ਕਿਸੇ ਰਾਜਨੀਤਿਕ ਲੀਡਰ ਜਾਂ ਫਿਰ ਅਫਸਰਸ਼ਾਹੀ ਦੇ ਖਿਲਾਫ ਹੋਵੇ, ਤਾਂ ਸੰਗਠਨ ਹਮੇਸ਼ਾ ਹੀ ਸੱਚ ਦੀ ਰਾਹ ਤੇ ਖੜਦਾ ਆ ਰਿਹਾ ਹੈ ਅਤੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅੱਜ ਰਵੀ ਬਾਲੀ ਆਪਣੀ ਸਮੁੱਚੀ ਟੀਮ ਦੇ ਨਾਲ ਸਾਡੀ ਟੀਮ 'ਚ ਸ਼ਾਮਲ ਹੋਏ ਨੇ ਅਤੇ ਸੰਗਠਨ ਦੇ ਵੱਲੋਂ ਰਵੀ ਬਾਲੀ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਰਾਜਨੀਤਿਕ ਵਿੰਗ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ ਹੈ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਅੱਜ ਇਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਜਿਹੜੀ ਹੈ, ਖਾਸ ਕਰਕੇ ਜਿਹੜੀ ਸੈਂਟਰ ਦੇ ਵਿੱਚੋਂ ਸਾਡੇ ਵਰੋਤਮ ਸ਼ਿਵ ਕੁਮਾਰ ਬਿਰਲਾ ਜੀ ਮੁੱਖ ਸੰਚਾਲਕ, ਰਾਸ਼ਟਰੀ ਨਿਰਦੇਸ਼ਕ ਬਾਬਾ ਬਾਲਚੰਦ ਬਹੁਤ ਜੀ ਵਿਸ਼ੇਸ਼ ਤੌਰ ਤੇ ਜੋ ਪਹੁੰਚੇ ਆ, ਔਰ ਅੱਜ ਬਹੁਤ ਵੱਡੀ ਇੱਕ ਉਪਲਬਧੀ ਜਿਹੜੀ ਆ ਭਾਵਾਧਸ ਨੂੰ ਮਿਲੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਰਵੀ ਬਾਲੀ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਵਿੱਚ ਘਰ ਵਾਪਸੀ ਕਰੀ ਹੈ, ਕਿਉਂਕਿ ਉਹ ਪਰਿਵਾਰ ਦਾ ਇੱਕ ਹਿੱਸਾ ਸੀ ਔਰ ਅੱਜ ਉਹਨਾਂ ਨੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਿਆ ਵਾ। ਔਰ ਉਹਨਾਂ ਦੇ ਨਾਲ ਨਾਲ ਜਿੱਥੇ ਵੀਰ ਰਵੀ ਬਾਲੀ ਜੀ ਨੂੰ ਅਸੀਂ ਭਾਵਾਧਸ ਦਾ ਰਾਸ਼ਟਰੀ ਕਾਰਜਕਾਰਨੀ ਮੈਂਬਰ ਬਣਾਇਆ ਵਾ, ਉੱਥੇ ਉਹਨਾਂ ਨੂੰ ਭਾਵਾਧਸ ਦਾ ਰਾਸ਼ਟਰੀ ਜਨਰਲ ਸਕੱਤਰ ਰਾਜਨੀਤਿਕ ਵਿੰਗ ਦਾ ਜਿਹੜਾ ਵਾ ਉਹਨਾਂ ਦੀ ਘੋਸ਼ਣਾ ਕੀਤੀ ਆ ਔਰ ਉਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੀਰ ਆ ਉਹ ਸ਼ਾਮਲ ਹੋਏ ਆ। ਔਰ ਵੀਰ ਰਵੀ ਬਾਲੀ ਜੀ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਮਾਣ ਅਤੇ ਸਨਮਾਨ ਦਿੱਤਾ ਜਾਏਗਾ। ਔਰ ਮੈਂ ਸਾਰੇ ਹੀ ਜਿੱਥੇ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਬਾਲੀ ਸਾਹਿਬ ਦੇ ਸਮੁੱਚੀ ਟੀਮ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਭਾਵਾਧਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਨੂੰ ਮਾਣ ਅਤੇ ਸਨਮਾਨ ਦੀ ਕਦੇ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਇੰਨੀ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
यदि जग में जीऊँ तो ऐसे जीऊँ ज्यों जल में कमल का फूल रहे, जब अंत समय मैं प्राण तजूँ करतार तुम्हारे हाथों में। ਪਾਵਨ ਯੋਗ ਵਸ਼ਿਸ਼ਟ ਦਾ ਇਹ ਸ਼ਲੋਕ ਮੈਂ ਇਸੇ ਸ਼ਲੋਕ ਨੂੰ ਅੱਗੇ ਵਧਾਉਂਦੇ ਹੋਏ ਧੰਨਵਾਦ ਕਰਦਾ ਪਰਮ ਆਦਰਨੀय ਪਰਮ ਸਤਿਕਾਰਯੋਗ ਬਾਲਚੰਦ ਬੋਹਜ ਜੀ ਸਾਹਿਬ ਦਾ ਔਰ ਵੀਰ ਸ਼੍ਰੇਸ਼ਠ ਸ਼ਿਵ ਕੁਮਾਰ ਬਿਰਲਾਨ ਸਾਹਿਬ ਦਾ, ਵੱਡੇ ਵੀਰ ਨਰੇਸ਼ ਧੰਗਾਨ ਜੀ ਦਾ, ਅਜੇ ਪਾਲ ਜੀ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਕਿ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਨਾਲ ਦੁਬਾਰਾ ਤੋਂ ਅਸੀਂ ਆਪਸ 'ਚ ਇਕੱਠੇ ਹੋਏ ਹਾਂ। ਔਰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਆਪਣੇ ਸਾਰੇ ਸਾਥੀਆਂ ਵੱਲੋਂ, ਜਿੰਨੇ ਮੇਰੇ ਨਾਲ ਮੇਰੇ ਸਾਥੀ ਪਹੁੰਚੇ ਆ, ਦੀਪਕ ਖੋਸਲਾ ਜੀ, ਵਿਕਾਸ ਜੀ, ਬੋਬੀ ਜੀ, ਬਿੱਟੂ ਜੀ, ਬਬਲਾ ਜੀ, ਅਮਨ ਬਾਲੀ, ਸਾਰੇ ਟੋਟਲ ਜਿੰਨੇ ਮੈਂ ਨਾਮ ਕਿਤਾ ਕਿਤਾ ਲਵਾਂ ਹੁਣ, ਸਤਨਾਮ ਬਾਬਾ ਜੀ, ਸਾਰਿਆਂ ਵੱਲੋਂ ਵਿਸ਼ਵਾਸ ਦਿਵਾਉਣਾ ਭਾਰਤੀ ਵਾਲਮੀਕੀ ਧਰਮ ਸਮਾਜ ਨੂੰ ਕਿ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਲੜਾਈ ਹੈ, ਉਸ ਲੜਾਈ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਨਰੇਸ਼ ਧੰਗਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਔਰ ਵਿਵਸਥਾ ਪਰਿਵਰਤਨ ਦੀ ਜਿਹੜੀ ਲਹਿਰ ਆ, ਅਸੀਂ ਕੋਸ਼ਿਸ਼ ਕਰਾਂਗੇ ਪ੍ਰਗਟ ਦਿਵਸ ਤੋਂ ਬਾਅਦ ਇਹਨੂੰ ਫੁੱਲ ਫਲੈਸ਼ ਤਰੀਕੇ ਨਾਲ, ਵਧੀਆ ਤਰੀਕੇ ਨਾਲ ਅਮਲ ਕਰੀਏ, ਤਾਂ ਜੋ ਸਮਾਜ ਦੇ ਵਿੱਚ ਹੋ ਰਿਹਾ ਧੱਕਾ, ਚਾਹੇ ਉਹ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤਾ ਜਾ ਰਿਹਾ, ਕਿਸੇ ਅਫਸਰ ਵੱਲੋਂ ਕੀਤਾ ਜਾ ਰਿਹਾ, ਕਿਸੇ ਐਮਐਲਏ ਸਾਹਿਬਾਨਾਂ ਵੱਲੋਂ, ਕੌਂਸਲਰ ਸਾਹਿਬਾਨ ਵੱਲੋਂ, ਕਿਸੇ ਰਾਜਨੀਤਿਕ ਲੀਡਰ ਵੱਲੋਂ ਕੀਤਾ ਜਾ ਰਿਹਾ, ਉਹਦੇ ਖਿਲਾਫ ਅਸੀਂ ਗੱਜ ਵੱਜ ਕੇ ਆਵਾਜ਼ ਬੁਲੰਦ ਕਰਾਂਗੇ। ਔਰ ਜਿਹੜਾ ਦਲਿਤਾਂ ਉੱਪਰ ਜਾਂ ਆਮ ਮਜ਼ਲੂਮ ਕਿਸੇ ਵੀ ਜਾਤੀ ਦਾ ਕੋਈ ਬੰਦਾ, ਉਹਦੇ ਨਾਲ ਅਤਿਆਚਾਰ ਹੋਏਗਾ, ਅਸੀਂ ਆਵਾਜ਼ ਬੁਲੰਦ ਕਰਕੇ ਉਹਨੂੰ ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।